ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਜੀ। ਤੇ ਸਵੇਰ ਦਾ ਆਪਾਂ ਮੱਝਾਂ ਦਾ ਸਾਰਾ ਕੰਮ ਕੁੰਮ ਨਿਬੇੜ ਕੇ ਫੇਰ ਹੀ ਬਣਾਈ ਆਪਾਂ ਵੀਡੀਓ। ਕੱਖ ਕੁੱਖ ਲੈ ਕੇ ਆ ਗਏ ਤੀਗੇ, ਬਸ ਹੁਣ ਮੱਝਾਂ ਆਪਣੀਆਂ ਬੈਠੀਆਂ ਨੇ ਇੱਧਰ। ਦੇਖੋ ਇੱਧਰ ਆਪਣੇ ਕੱਟੇ ਖੜੇ ਨੇ ਦੋਵੇਂ, ਇਹਨਾਂ ਦੀ ਜਗ੍ਹਾ ਬਦਲਾਤੀ। ਪਹਿਲਾਂ ਇਹ ਦੋਵੇਂ ਉੱਥੇ ਹੁੰਦੇ ਸੀ, ਹੁਣ ਉੱਥੇ ਵੱਡੀ ਕੱਟੀ ਕਰਤੀ, ਛੋਟੀ ਕੱਟੀ ਤੇ ਕੱਟੇ ਇੱਧਰ ਕਰਤੇ। ਬਾਕੀ ਓਕੇ ਰਿਪੋਰਟਾਂ ਦੀਆਂ ਇਹਨਾਂ ਦੀਆਂ ਤੇ ਕੱਖ ਕੁੱਖ ਕੁੱਟਤੇ ਤੀਗੇ। ਬਾਕੀ ਹੁਣ ਆਪਾਂ ਖੋਲੀਏ ਖੁੱਡਾ ਤੇ ਦੇਖੀਏ ਕੀ ਰਿਪੋਰਟ ਆ। ਜੇ ਕਬੂਤਰ ਨਾ ਬੈਠੇ ਹੋਏ ਬੱਚਿਆਂ ਦੇ ਤਾਂ ਕਬੂਤਰ ਦੇਖਦੇ ਆ, ਜਾਲ 'ਚ ਪਾਉਣੇ ਆ। ਕਬੂਤਰ ਬੈਠਾ ਬਾਈ ਮੋਜਾ, ਮੋਜਾ ਕਬੂਤਰ ਬੈਠਾ ਬਾਈ। ਕਬੂਤਰੀ ਬਾਈ ਰਾਤ ਨੂੰ ਬਹਿੰਦੀ ਆ, ਮੋਜਾ ਕਬੂਤਰ ਕਬੂਤਰ ਆਪਣਾ ਦਿਨੇ ਬਹਿੰਦਾ ਇਹ। ਹੁਣ ਜਾਲ 'ਚ ਪਾਉਣ ਦੀ ਸਲਾਹ ਤੀ ਬਾਈ, ਕੀ ਕੀਤਾ ਜਾਵੇ ਹੁਣ। ਇੱਕ ਤਾਂ ਬਈ ਮੈਨੂੰ ਲੱਗਦਾ ਆਪਣੇ ਖੁੱਡੇ 'ਚ ਵੜਦੀ ਹੈ ਚੂਹੀ, ਕਾਹ ਬਿੱਠਾਂ ਖਾਂਦੀਆਂ ਨੇ ਕੀੜੇ ਜਿਹੇ ਨਿੱਕੇ ਨਿੱਕੇ ਜਿਹੇ। ਇਹਨਾਂ ਦਾ ਕਰਦਾ ਮੈਂ ਇਲਾਜ। ਇੱਧਰੋਂ ਬੱਚੇ ਓਕੇ ਦੀਆਂ ਰਿਪੋਰਟਾਂ ਨੇ ਪੂਰੀਆਂ ਐਨ, ਕਰੋ ਚੈੱਕ। ਹੁਣ ਕਿਹੜੀ ਪਾਈਏ ਧੁੱਪੇ, ਕਿਹੜਾ ਛੱਡੀਏ। ਕਬੂਤਰ ਬੈਠਾ ਰਹਿੰਦਾ, ਜੇ ਤਾਂ ਬੈਠੀ ਹੁੰਦੀ ਕਬੂਤਰੀ ਫੇਰ ਤਾਂ ਆਪਾਂ ਲੈ ਜਾਂਦੇ ਦੋਵੇਂ ਕਬੂਤਰ ਤੋਂ ਤੇ ਦੋਵੇਂ ਬੱਚੇ ਜੇ। ਹੁਣ ਰਹਿਣ ਹੀ ਦਿੰਦੇ ਆ ਬਈ ਇੱਥੋਂ ਆਪਾਂ, ਇੱਧਰਲੇ ਖੁੱਡੇ 'ਚੋਂ ਅੱਜ ਰਹਿਣ ਹੀ ਦਿੰਦੇ ਆ, ਉੱਪਰਲੇ 'ਚ ਹੀ ਪਾਉਣੇ ਆ, ਦੇਖਦੇ ਆ ਉੱਪਰਲੇ 'ਚ ਚੱਲਦੇ ਆ। ਤੇ ਬਾਕੀ ਇਹਨਾਂ ਦੀਆਂ ਪੂਰੀਆਂ ਓਕੇ ਰਿਪੋਰਟਾਂ ਨੇਗੀਆਂ। ਇੱਕ ਮਿੰਟ, ਲਓ ਜੀ ਬੈਠੇ ਨੇ। ਬਾਕੀ ਆ ਕਬੂਤਰੀ ਵੀ ਹੋ ਰਹੀ ਹੈਗੀ ਸਰ। ਦੇਖਦੇ ਆ ਉੱਤੇ ਕੀ ਰਿਪੋਰਟ ਆ, ਉੱਤੇ ਚੱਲੀਏ ਬਈ ਹੁਣ ਆਪਾਂ, ਫਿਰ ਮਿਲਦੇ ਆ ਤੁਹਾਨੂੰ। ਇਹਨਾਂ ਦਾ ਅੱਜ ਮੈਂ ਕਰਦਾ ਇਲਾਜ ਆ ਕੀੜੀਆਂ ਕੂੜੀਆਂ ਹੀ ਦਾ ਤਾਂ ਖੁੱਡਾ ਲਾ ਦਾਂ ਬਈ। ਉੱਤੇ ਜਾ ਕੇ ਦੇਖਦੇ ਆ, ਬੱਚੇ ਬਿਠਾਉਣੇ ਆ ਛਾਤਰੀ 'ਚ ਤੇ ਕਬੂਤਰ ਪਾਉਣੇ ਆ ਜਾਲ 'ਚ। ਬਸ ਕਬੂਤਰ ਪਾ ਦਾਂਗੇ ਤਿੰਨੇ ਆਹਾ ਕਬੂਤਰੀਆਂ। ਬਸ ਯਾਰ ਇੱਕ ਰੱਖਾਂਗੇ ਉੱਥੇ ਮਤਲਬ ਆਂਡਿਆਂ ਵਾਲਾ, ਤੇ ਬਾਕੀ ਸਾਰੇ ਪਾ ਦਾਂਗੇ। ਜਿੰਦਾ ਲਾ ਦਾਂ ਬਈ ਮੈਂ। ਲੋ ਜੀ ਬਈ ਆ ਗਏ ਕੋਠੇ ਤੇ, ਤੇ ਲਾਈਏ ਆਪਾਂ ਛੋਟੀ ਛਾਤਰੀ ਹੀ ਲਾਵਾਂਗੇ ਇਸ ਵਜ ਕੱਲੀ।
ਤੇ ਜਾਲ 'ਚ ਪਾ ਲਈਏ ਕਬੂਤਰ, ਫਿਰ ਮਿਲਦੇ ਹਾਂ ਹੁਣ। ਲੋ ਜੀ ਬਈ, ਦੋ ਬੱਚੇ ਉਡਾਤੇ ਤੇ ਬਾਕੀ ਸਾਰੇ ਵੱਡੇ ਕਬੂਤਰ ਪਾਤੇ ਜਾਲ 'ਚ, ਸਾਰੇ ਪਾਤੇ ਬਈ। ਥੱਲੋਂ ਇੱਕ ਬਸ ਕੱਲਾ ਮੋਜਾ ਕਬੂਤਰ ਛੱਡਿਆ ਤੇ ਇੱਕ ਦੂਜੀ ਰੱਤੀ ਜਿਹੀ ਕਬੂਤਰੀ ਛੱਡੀ ਹੈਗੀ, ਬਾਕੀ ਸਾਰੇ ਜਾਲ 'ਚ, ਇੱਧਰੋਂ ਵੀ ਸਾਰੇ ਜਾਲ 'ਚ ਤੇ ਆਂਡੇ ਵਾਲੇ ਵੀ ਪਾਤੇ ਬਈ ਜਾਲ 'ਚ। ਆਂਡਾ ਤਾਂ ਉਹ ਕਿਹੜਾ ਲੈਣਗੇ ਮਨ ਕਰੇ। ਬਾਕੀ ਹੁਣ ਤਾਂ ਬਈ ਗਾਂ ਨੂੰ ਦੇਖਾਂਗੇ, ਜੋੜਾ ਤੜਾ ਦਾਂਗੇ ਇਹਨਾਂ ਦਾ। ਤੇ ਬਾਕੀ ਓਕੇ ਦੀਆਂ ਰਿਪੋਰਟਾਂ ਨੇ। ਦੋ ਬੱਚੇ ਆਪਣੇ ਉੱਡੀ ਜਾਂਦੇ ਨੇ। ਆਹ ਆ ਗਿਆ ਇੱਕ ਤੀਜਾ, ਪਤਾ ਨਹੀਂ ਕਿਹਦਾ ਕੌਣ ਜੀ। ਬਈ ਇਹਨਾਂ ਦੇ ਵੀ ਕਬੂਤਰ ਰੱਖੇ ਹੋਏ ਨੇ ਤੇ ਇਹਨਾਂ ਦਾ ਵੀ ਉੱਡ ਰਿਹਾ ਇੱਕ, ਆਪਣੇ ਬੱਚਿਆਂ 'ਚ ਉੱਡ ਗਿਆ। ਇੱਧਰ ਕਰਿਓ ਜੀ ਫੇਸ।
ਦਰਸ਼ਨ ਕਰ ਲਓ ਜੀ, ਆਹ ਮੁੰਡਾ ਜੀ ਬੜੇ ਟੌਪ ਦੇ ਜੋ ਲਾਉਂਦਾ ਜੀ ਇਹ।
ਤੇ ਬਾਕੀ ਇਹਨਾਂ ਦਾ ਕਬੂਤਰ ਵੀ ਉੱਡ ਰਿਹਾ ਆਪਣੇ ਬੱਚਿਆਂ ਨਾਲ। ਕਬੂਤਰਾ ਕਬੂਤਰੀ ਆ ਓਏ ਕਬੂਤਰਾ, ਉਹ ਦੇਖੋ, ਕਰੋ ਚੈੱਕ। ਇੱਧਰ ਆਪਣੇ ਬੱਚੇ ਫਿਰਦੇ ਨੇ।
ਗੜਚੀਚੀ ਕਬੂਤਰ ਹੈ।
ਬਾਕੀ ਇੱਧਰ ਜਾਲ 'ਚ ਪਏ ਨੇ ਸਾਰੇ, ਧੁੱਪ ਲੱਗ ਰਹੀ ਆ, ਬੈਠੇ ਨੇ ਆਰਾਮ ਨਾਲ।
ਓਏ ਕਾਲੇ
ਬੱਚਾ ਉੱਤੇ ਬਹਿ ਗਿਆ ਜਾਲ ਤੇ, ਤੇ ਇੱਕ ਆਪਾਂ ਬੰਨ ਰੱਖਿਆ, ਇਹਨੂੰ ਵੀ ਖੋਲਦੇ ਆ, ਖੋਲ ਕੇ ਬਿਠਾਉਣੇ ਆ ਬਈ, ਦੇਖੀ ਜਾਊਗੀ ਵੱਧੋ ਵੱਧ ਕੀ ਹੋ ਜਾਊਗਾ, ਉੱਡ ਜੂਗਾ ਜਾਂ ਡਿੱਗੂਗਾ ਕਿਸੇ ਪਾਸੇ, ਕਿਉਂ ਖੰਭ ਨਹੀਂ ਹੈਗੇ ਇਹਦੇ। ਤੇ ਹੁਣ ਆਪਾਂ ਇਹਨੂੰ ਖੋਲ ਦਈਏ, ਫਿਰ ਇਹਨੂੰ ਉਡਾ ਕੇ ਦੇਖਦੇ ਕੀ ਬਣਦਾ। ਸੇ ਛਤਰੀ ਤੇ ਬੈਠਣ ਵਾਲਾ ਆਪਣੇ ਲਵੇ ਹਜੇ ਹੈ ਨਹੀਂ ਕੋਈ, ਪਹਿਲਾਂ ਦੇਖ ਲਈਏ ਇਹਨੂੰ ਕੀ ਬਣਦਾ। ਲਓ ਜੀ ਬਈ, ਆਪਾਂ ਉਡਾ ਤੀ ਉਹ ਰੱਤਾ ਜਿਹਾ ਬੱਚਾ ਜਿਹਾ ਉਡਾਤਾ ਤੇ ਉਹ ਜਾ ਕੇ ਉਧਰ ਗੇੜੇ ਗੂੜੇ ਪਾ ਕੇ ਆਪਣੇ ਕਾਟੇ ਆ ਤੀ ਜਿਹੜਾ ਉਧਰ ਪਰਾਂ ਵਗ ਗਿਆ, ਪਰਾਂ ਉਧਰ ਕਹਿੰਦੇ ਨੇ ਕਿਧਰੇ ਬਹਿ ਗਿਆ। ਬਾਕੀ ਹੁਣ ਚਿੱਟੀ ਦੀ ਬੱਚੇ ਦੀ ਲਾਉਣੀ ਆ ਲੱਤ। ਇੱਕ ਆਹ ਫਿਰਦਾ, ਪਤਾ ਨਹੀਂ ਕਿਹਦਾ ਇਹ, ਆਹ ਫਿਰਦਾ। ਦੋ ਆਹ ਆਪਣੇ ਫਿਰਦੇ ਨੇ, ਇੱਕ ਇਹਨਾਂ ਦਾ ਫਿਰਦਾ। ਤੇ ਬਾਕੀ ਹੁਣ ਉੱਧਰ ਜਾ ਕੇ ਬਹਿ ਗਿਆ ਉਹ ਕਿਧਰੇ, ਐਂ ਨਹੀਂ ਪਤਾ ਹੁਣ ਕਿੱਥੇ ਬਹਿ ਗਿਆ। ਗਏ ਨੇ ਮੁੰਡੇ ਦੇਖਣ। ਲਓ ਬਈ, ਅੱਜ ਇੱਕ ਨਵਾਂ ਉਡਾਤਾ ਰੱਤਾ ਬੱਚਾ, ਹੁਣ ਐ ਨਹੀਂ ਪਤਾ ਆਊਗਾ ਵਾਪਸ ਜਾਂ ਨਾ। ਬਾਕੀ ਆ ਤਾਂ ਦੋ ਫਿਰਦੇ ਨੇ ਤੇ ਹੁਣ ਐ ਨਹੀਂ ਪਤਾ ਉਹ ਆਊਗਾ ਕਿ ਨਾ। ਤੇ ਛਤਰੀ ਤੇ ਬਿਠਾਉਂਦੀ ਤੀ ਬਈ, ਉਹਦਾ ਛਤਰੀ ਜਮੀ ਨਹੀਂ ਲਾਇਆ ਉਹਨਾਂ ਦਾ ਪੈਰ, ਉੱਡ ਗਿਆ। ਗੇੜੇ ਗੂੜੇ ਪਾ ਕੇ ਗਿਆ ਹੁਣ ਤਾਂ ਆਪਣੇ ਘਰ ਤੇ। ਬਾਕੀ ਇੱਕ ਆਹ ਫਿਰਦਾ, ਪਤਾ ਨਹੀਂ ਕਿਹਦਾ ਇਹ, ਊਈਂ ਬਹਿੰਦਾ ਫਿਰਦਾ ਧੱਕੇ ਨਾਲ। ਤੇ ਬਾਕੀ ਦਾ ਬਈ ਆਪਾਂ ਨੇ ਉੱਡਦਾ ਵੀ ਦੇਖਿਆ, ਉਹ ਆਹ ਆਪਣੇ ਘਰ ਘੁਰ ਤੇ ਪਾ ਕੇ ਗਏ ਗੇੜੇ, ਵੀਡੀਓ ਆਪਾਂ ਬਣਾ ਨਹੀਂ ਸਕੇ। ਹੁਣ ਦੇਖਦੇ ਹਾਂ ਸਫੈਦੇ ਸਫੂਦੇ ਜੇ ਕਹਿੰਦੇ ਨੇ ਉੱਧਰ ਮੁੰਡੇ ਡਿੱਗਿਆ, ਜੇ ਹੁਣ ਉੱਡ ਕੇ ਆਇਆ ਹੁਣ ਦਿਖਾਵਾਂਗੇ ਤੁਹਾਨੂੰ। ਜਾਲ ਟੇਢਾ ਜਿਹਾ ਹੋ ਰਿਹਾ, ਇਹਨੂੰ ਕਰਦੀ ਹੈ ਸਿੱਧਾ। ਲੋ ਜੀ, ਤੇ ਰੱਤਾ ਬੱਚਾ ਆਪਣਾ ਆਇਆ ਨਹੀਂ ਹੈਗਾ, ਉਹ ਦੂਜਾ ਬੱਚਾ ਤੇ ਆਪਣਾ ਇਹ ਦੂਜਾ ਚਿੱਟਾ ਸਫੈਦ ਬੱਚਾ ਹੁਣ ਉਡਾਇਆ ਤੀ ਆਪਾਂ ਨੇ ਤੇ ਵਧੀਆ ਉੜਿਆ ਆ ਇਹ। ਦਸ ਪੰਦਰਾਂ ਮਿੰਟ ਉਡਾ ਕੇ ਗੇੜੇ ਪਵਾ ਕੇ ਆਪਾਂ ਨੇ ਬਿਠਾ ਲਿਆ ਤੀਗਾ ਤੇ ਹੁਣ ਬੈਠਾ ਇਹ ਛਤਰੀ ਤੇ। ਤੇ ਬਾਕੀ ਉਹ ਜਿਹੜਾ ਆਪਣਾ ਉਹ ਦੂਜਾ ਰੱਤਾ ਬੱਚਾ ਤੀਗਾ ਬਾਈ, ਤੇ ਉਹ ਰੱਤਾ ਬੱਚਾ ਆਪਾਂ ਗਏ ਤੀਗੇ ਫੜਨ ਤੇ ਉਹ ਬੈਠਾ ਗਾ ਪਿੱਪਲ 'ਚ, ਠੀਕ ਆ, ਬੋਹੜ 'ਚ ਬੈਠਾ ਉਹ। ਆਪਾਂ ਤਾਂ ਵੀ ਚੜ੍ਹ ਗਏ ਤੀ, ਪਰ ਥੋੜ੍ਹਾ ਜਿਹਾ ਕੋਈ ਨਹੀਂ, ਉਹਨੂੰ ਹੱਥ ਨੇ ਦੇਖਾਂਗੇ ਜੇ ਉੜਿਆ ਉੜਿਆ ਨਹੀਂ ਫਿਰ ਰਾਤ ਬਰਾਤੇ ਉਹਨੂੰ ਫੜਨਾ ਤਾਂ ਪਊਗਾ, ਫੜ ਕੇ ਤਾਂ ਉਹਨੂੰ ਲਿਆਵਾਂਗੇ। ਐਡਾ ਕੂਲਾ ਮੈਂ ਵੀ ਨਹੀਂ ਵੀ ਉਹਨੂੰ ਛੱਡ ਦੂੰਗਾ। ਤੇ ਬਾਕੀ ਹੁਣ ਆਹ ਬੈਠੇ ਨੇ, ਲੜੀ ਜਾਂਦੇ ਨੇ ਦੇਖੋ। ਤੇ ਹੁਣ ਦੇਖਦੇ ਹਾਂ ਆਪਾਂ ਇਹ ਵੀ ਬੰਦ ਕਰ ਦਿਆਂਗੇ, ਜਦੋਂ ਉਹ ਆ ਗਿਆ ਫੇਰ ਹੀ ਦੇਖਾਂਗੇ, ਇਹਨਾਂ ਨੂੰ ਵੀ ਬੰਦ ਕਰ ਦਈਏ। ਤੇ ਬਾਕੀ ਉਹ ਬੱਚਾ ਆਪਾਂ ਨੇ ਕਦੇ ਉਡਾਇਆ ਵੀ ਨਹੀਂ ਤੀਗਾ ਪਹਿਲੀ ਗੱਲ, ਨਾ ਉਹਨੂੰ ਕਦੇ ਖੁੱਲ੍ਹਾ ਬਿਠਾਇਆ ਤੀ, ਤੇ ਅੱਜੇ ਖੋਲ੍ਹਿਆ ਤੀ, ਉਹ ਅੱਜੇ ਲੰਘ ਗਿਆ। ਤੇ ਬਾਕੀ ਉੱਧਰ ਆਪਣੀਆਂ ਮੱਝਾਂ ਵੀ ਖੜੀਆਂ ਹੋ ਗਈਆਂ, ਉਹਨਾਂ ਨੂੰ ਵੀ ਪਾਈਏ ਸੰਨੀ। ਤੇ ਆਹ ਬੱਚੇ ਲੈ ਕੇ ਚੱਲੀਏ ਵੱਡੇ ਬੱਚੇ ਥੱਲੇ, ਤੇ ਥੱਲੇ ਨਹੀਂ ਲੈ ਕੇ ਜਾਂਦੇ ਬਈ ਵੱਡੇ ਬੱਚੇ, ਉੱਤੇ ਹੀ ਰੱਖਾਂਗੇ, ਕਿਉਂ ਨਵੇਂ ਬੱਚੇ ਉਡਾਇਆ ਕਰਾਂਗੇ ਫਿਰ ਐਂ ਔਖਾ। ਊਂ ਤਾਂ ਜੇ ਉਹ ਮਿਲ ਜੇ ਉਹਨੂੰ ਛਤਰੀ 'ਤੇ ਬੰਨਣ ਨੂੰ ਹੀ ਰੱਖ ਲਈਏ, ਨਾਲ ਤਾਂ ਉਹਦੇ ਹੈ ਨਹੀਂ ਗੇ ਖੰਭ, ਤੇ ਪਤਾ ਤਾਂ ਉਹਦਾ ਮੈਂ ਕਰਕੇ ਰਹੂੰਗਾ, ਐਡਾ ਤਾਂ ਕੂਲਾ ਮੈਂ ਵੀ ਨਹੀਂ ਵੀ ਛੱਡ ਦੂੰਗਾ ਉਹਨੂੰ। ਬਾਕੀ ਜਾਲ ਜੂਲ ਖੜ੍ਹੇ ਨੇ ਇੱਧਰ, ਵੱਡੇ ਕਬੂਤਰ ਕੱਢਤੇ ਵਿੱਚ ਕਰਤੇ ਬੰਦ, ਥੱਲੜਲੇ ਥੱਲੇ ਕਰਿਆ ਤੀ ਕਿ ਥੱਲੜਲਿਆਂ ਨੂੰ ਦਾਣਾ ਵੀ ਪਾਤਾ ਤੀ, ਵੀਡੀਓ ਆਪਾਂ ਬਣਾ ਨਹੀਂ ਸਕੇ, ਤੇ ਉੱਪਰਲੇ ਉੱਪਰੇ ਕਰਕੇ ਉੱਪਰਲਿਆਂ ਨੂੰ ਵੀ ਪਾਤਾ ਦਾਣਾ। ਤੇ ਬਾਕੀ ਬੈਠੇ ਨੇ ਇੱਧਰੋਂ। ਤੇ ਹੁਣ ਦੇਖਦੇ ਹਾਂ ਆਪਾਂ ਜੋੜੀਆਂ ਦੁਬਾਰੋਂ ਲਵਾਵਾਂਗੇ, ਕੁਛ ਨਹੀਂ ਹੁੰਦਾ, ਇੱਕ ਇੱਕ ਝੋਲੀ ਤਾਂ ਲਵਾਂਗੇ, ਕਿਉਂਕਿ ਬੱਚਿਆਂ ਦਾ ਬਹੁਤ ਘਾਟਾ ਪੈ ਗਿਆ ਆਪਣੇ ਲਵੇ। ਕੁਛ ਤਾਂ ਐਤਕੀ ਆਪਣੇ ਬੱਚੇ ਬਚੇ ਨਹੀਂ ਹੈਗੇ ਤੇ ਕੁਛ ਆਂਡੇ ਬਹੁਤ ਖਰਾਬ ਹੋਏ ਨੇ। ਹੁਣ ਤਾਂ ਬਸ ਜੋੜੀਆਂ ਲਵਾ ਲਵਾ ਉੱਪਰਲੇ ਖੁੱਡੇ 'ਚ ਕਰਕੇ ਇਹ ਤੋਂ ਬਾਅਦ 'ਚੋਂ ਬੰਦ ਕਰਦਾ ਬਸ। ਆਹ ਛੇ ਸੱਤ ਬੱਚੇ ਇਹ ਗਜਾ ਲਈਏ, ਦੋ ਦੋ ਤੇ ਦੋ ਚਾਰ ਬੱਚੇ ਜਿਹੜੇ ਉਹ ਥੱਲੜਲੇ ਨੇ ਛੋਟੇ ਬਈ, ਚਾਰ ਬੱਚੇ ਉਹ ਹੋਏ ਤਾਂ ਉਹ ਮਹੀਨੇ ਤੱਕ ਗਜਣਗੇ, ਤੇ ਚਾਰ ਬੱਚੇ ਦੋ ਆਹ ਤੀਗੇ, ਇਹ ਵੀ ਉਹ ਹੋ ਗਿਆ ਬਈ।
ਦੇਖਦੇ ਨਹੀਂ, ਇੱਕ ਅੱਧੀ ਵੱਡੀ ਕਬੂਤਰੀ ਖੋਲ੍ਹ ਲਾਂਗੇ, ਘਰੇ ਉਡਾਇਆ ਕਰਾਂਗੇ। ਬਾਕੀ ਉਹ ਕਾਲੀ ਚੀਨੀ ਕਬੂਤਰੀ ਦੇਖ ਦਿਆਂਗੇ, ਉਹ ਕਬੂਤਰੀ ਘਰੇ ਉਡਾਇਆ ਕਰਾਂਗੇ ਜਾਂ ਹੋਰ ਚੱਕ ਲਿਆਵਾਂਗੇ ਕਬੂਤਰ ਤਾਂ ਬਈ ਕਬੂਤਰਾਂ ਦਾ ਕੋਈ ਘਾਟਾ ਨਹੀਂ ਐਡਾ। ਪਰ ਜਿਹੜੀ ਗੱਲ ਆ, ਬੱਚੇ ਗਜਾਉਣੇ ਜੇ ਬਹੁਤ ਔਖੇ ਹੋ ਜਾਂਦੇ ਨੇ। ਹੁਣ ਅੱਜ ਬਈ ਮੈਨੂੰ ਇਹ ਪਤਾ ਗਾ, ਸਵੇਰ ਦਾ ਬੱਚੇ ਨੇ ਲਹੂ ਪੀ ਰੱਖਿਆ ਗਾ, ਉੱਥੇ ਦਰਖਤਾਂ 'ਚ ਫਸ ਰਿਹਾ ਬਾਈ। ਉੱਥੇ ਦਾਤਰੀ ਦੂਤਰੀ ਲੈ ਕੇ ਗਏ, ਨਾ ਹਿੱਲਿਆ ਨਹੀਂ ਜਮੀ ਵੀ। ਅਤੇ ਬਾਕੀ ਜਾਂ ਤਾਂ ਉੱਥੋਂ ਉੱਡ ਕੇ ਕਿਸੇ ਹੋਰ ਕੋਠੀ ਕੂਠੀ 'ਤੇ ਬਹਿ ਜੇ, ਫਿਰ ਤਾਂ ਫੜ ਲਈਏ, ਨਾ ਤਾਂ ਉੱਡ ਕੇ ਉਹ ਕਿਸੇ ਕੋਠੀ ਕੂਠੀ 'ਤੇ ਬਹਿੰਦਾ ਗਾ। ਅਤੇ ਬਾਕੀ ਉਹ ਦਰਖਤਾਂ 'ਚ ਬੈਠਾ ਉੱਥੋਂ, ਹੁਣ ਐਂ ਨਹੀਂ ਪਤਾ ਉਡੂਗਾ ਜਾਂ ਨਾ। ਹੁਣ ਆਪਾਂ ਐਂ ਕਰਦੇ ਹਾਂ, ਇਹਨਾਂ ਨੂੰ ਬੰਦ ਕਰ ਦਿਆਂਗੇ ਅਤੇ ਬੰਦ ਕਰਕੇ ਫਿਰ ਦਾਣਾ ਪਾਣੀ ਪਾਉਣੇ ਆਂਗੇ ਇਹਨਾਂ ਨੂੰ। ਕੋਠੇ 'ਤੇ ਵੀ ਦੇਖ ਲਓ ਤੁਸੀਂ ਕਿਵੇਂ ਖੰਡਿਆਉਣ ਖਿੰਡ ਰਿਹਾ ਹੈਗਾ, ਇਹਦੀ ਵੀ ਕਰਾਂਗੇ ਸਫਾਈ। ਪਹਿਲਾਂ ਹੁਣ ਥੱਲੇ ਜਾ ਕੇ ਮੱਝਾਂ ਨੂੰ ਪਾਈਏ ਕੱਖ ਕੰਡਾ। ਵੈਸੇ ਅਜੇ ਟਾਈਮ ਤਾਂ ਹੋਇਆ ਨਹੀਂ ਅਤੇ ਆਪਾਂ ਤਿੰਨ ਵਜੇ ਪਾਉਣੇ ਹੁੰਦੇ ਹਾਂ। ਅਤੇ ਇਹਨਾਂ ਨੂੰ ਕਰਾਂ ਬਈ ਮੈਂ ਬੰਦ, ਖਾ ਲੈਣਗੇ ਵਿਚਾਰੇ ਦਾਣਾ ਪਾਣੀ। ਨਾਲੇ ਯਾਰ ਆਪਣੇ ਗਾਹਾਂ ਨੂੰ ਇਹ ਗਾਹਾਂ ਨੂੰ ਬਾਜ਼ੀਆਂ ਛੱਡਣ ਵਾਲੇ ਬਚੇ ਨੇ। ਐਂ ਵਾਧੂ ਬਾਰ ਬਾਰ ਬਿਠਾਇਆ ਬਿਠਾਇਆ ਬਾਰ ਬਾਰ ਉਡਾਈ ਜਾਂਦੇ ਆਂਗੇ, ਕੋਈ ਫਾਇਦਾ ਨਹੀਂ ਹੈਗਾ। ਹੁਣ ਦੇਖਾਂਗੇ ਜੇ ਉਹ ਉੜਿਆ ਉੜਿਆ ਉਹਦੇ ਨਾਲ ਉਹਦਾ ਭਾਈ ਬੰਨ੍ਹ ਕੇ ਛਤਰੀ 'ਤੇ ਫਰਕਾ ਲਾਂਗੇ, ਆਉਣਾ ਹੋਊਗਾ ਆ ਜਾਊਗਾ। ਬਾਕੀ ਐਡੀ ਆਪਾਂ ਨੂੰ ਲੋੜ ਵੀ ਨਹੀਂ ਹੈਗੀ, ਨਹੀਂ ਫੜ ਕੇ ਲਿਆਵਾਂਗੇ, ਕਿਧਰੇ ਨਾ ਕਿਧਰੇ ਤਾਂ ਬੈਠੂਗਾ ਹੀ। ਬਾਕੀ ਓਕੇ ਦੀਆਂ ਰਿਪੋਰਟਾਂ ਨੇ। ਹੁਣ ਬਈ ਇਹਨਾਂ ਨੂੰ ਉਤਾਰ ਕੇ ਅੰਦਰ ਬੰਦ ਕਰ ਲਾਂ ਪਹਿਲਾਂ ਮੈਂ। ਇਹਨਾਂ ਨੂੰ ਵੀ ਬਾਈ ਉੱਪਰਲੇ ਖੁੱਡੇ 'ਚ ਰੱਖਿਆ ਕਰਾਂਗੇ ਆਪਾਂ ਅਤੇ ਥੱਲੇ ਨਹੀਂ ਲੈ ਕੇ ਜਾਂਦੇ ਇਹਨਾਂ ਨੂੰ ਵੀ, ਕਿਉਂ ਉਡਾਉਣੇ ਪੈ ਜਾਂਦੇ ਨੇ। ਅਤੇ ਕੱਲ੍ਹ ਨੂੰ ਦੇਖਦੇ ਹਾਂ ਬਈ, ਅੱਜ ਕੱਲ੍ਹ ਨੂੰ ਬੱਚੇ ਦੇ ਰੰਗ ਕਰਕੇ ਉਡਾਵਾਂਗੇ ਉਹਦੇ ਛੋਟੇ ਦੇ। ਦੇਖਦੇ ਹਾਂ, ਇੱਕ ਸਾਡੇ ਰਿਸ਼ਤੇਦਾਰਾਂ ਨੇ ਕਬੂਤਰ ਰੱਖੇ ਹੋਏ ਸੀਗੇ ਮੁੰਡਿਆਂ ਨੇ, ਉਹਨਾਂ ਨੇ ਪਾਈ ਹੋਈ ਤੀ ਵੀਡੀਓ ਬਈ। ਉਹਨਾਂ ਦੇ ਕਬੂਤਰ ਦੇ ਕਰਿਆ ਹੋਇਆ ਤੀ ਬੱਚੇ ਦੇ ਬੱਚੇ ਦੇ ਉਹਦਾ ਕਰਿਆ ਹੋਇਆ ਤੀ ਇੱਕ ਹਰਾ ਡੰਡਾ, ਇੱਕ ਲਾਲ ਡੰਡਾ ਅਤੇ ਲਾਲ ਟੋਰੀ, ਸਿਰਾ ਲੱਗਦਾ ਤੀ ਬੱਚਾ ਉੱਡਦਾ। ਆਪਾਂ ਵੀ ਉਵੇਂ ਕਰਕੇ ਦੇਖਾਂਗੇ। ਹੁਣ ਆਪਾਂ ਕਬੂਤਰ ਕਰ ਦਈਏ ਬੰਦ ਅਤੇ ਫਿਰ ਮਿਲਦੇ ਹਾਂ ਬਾਈ ਤੁਹਾਨੂੰ। ਹਾਂਜੀ ਬਾਈ, ਅਤੇ ਦੋਵੇਂ ਵੱਡੇ ਬੱਚੇ ਬਾਈ ਆਪਾਂ ਥੱਲੇ ਬੰਦ ਕਰ ਦਿੱਤੀ, ਯਾਨੀ ਦੀ ਆਹ ਉੱਪਰਲੇ ਖੁੱਡੇ 'ਚ। ਅਤੇ ਬਾਈ ਉਹ ਆਪਣਾ ਰੱਤਾ ਬੱਚਾ ਯਾਰ ਉੜਿਆ ਨਹੀਂ ਹੈਗਾ, ਆਇਆ ਨਹੀਂ, ਉੱਥੇ ਹੀ ਬੈਠਾ ਯਾਰ। ਬਾਕੀ ਹੁਣ ਇੱਕ ਜੀ ਕਰਦਾ ਵੀ ਇਹ ਉੱਡ ਜੇ ਉੱਥੋਂ, ਇੱਕ ਜੀ ਕਰਦਾ ਵੀ ਫੜ ਲਈਏ, ਇੱਕ ਜੀ ਕਰਦਾ ਉੱਧਰੋਂ ਉੱਡ ਕੇ ਆ ਜੇ। ਅਤੇ ਬਾਕੀ ਬਾਈ ਛਤਰੀਆਂ ਲੱਗ ਰਹੀਆਂ ਨੇ, ਬੱਚੇ ਬੁੱਚੇ ਆਪਾਂ ਬੰਦ ਕਰਤੇ, ਦਾਣਾ ਪਾਣੀ ਖਾ ਲੈਣਗੇ। ਹੁਣ ਯਾਨੀ ਦੀ ਯਾਰ ਟੈਨਸ਼ਨ ਜਿਹੀ ਹੋ ਰਹੀ ਆ, ਅੱਜ ਵੀ ਹੋ ਰਹੀ ਆ। ਇੱਕ ਹੀ ਕਰਦਾ ਵੀ ਜਾਂ ਤਾਂ ਉੱਡ ਕੇ ਆ ਜੇ ਅਤੇ ਉੱਥੋਂ ਯਾਰ ਕੋਈ ਫੜ ਵੀ ਨਾ ਲਵੇ ਹੈ ਨਾ। ਅਤੇ ਬਾਕੀ ਹੁਣ ਕੋਈ ਨਹੀਂ, ਦਸ ਕੁ ਮਿੰਟ ਰੈਸਟ ਕਰੀਏ ਆਪਾਂ, ਟੈਨਸ਼ਨ ਫਰੀ ਹੋ ਕੇ ਪਈਏ। ਫਿਰ ਇਹ ਤੋਂ ਬਾਅਦ 'ਚ ਸੰਨੀ ਪਾਉਣੀ ਆ ਬਈ ਮੈਸਾਂ ਨੂੰ, ਇਹਨਾਂ ਨੂੰ ਵੀ ਦਾਣਾ ਪਾਣੀ ਧਰਤਾ, ਇਹ ਵੀ ਖਾ ਲੈਣਗੇ। ਓਈ ਬਾਈ, ਅਤੇ ਬੱਚਾ ਉਹ ਆਪਣਾ ਆ ਗਿਆ ਤੀਗਾ, ਤੇ ਨਿੰਮਾ ਨੁੰਮਾ ਤੇ ਬੈਠਾ ਰਿਹਾ। ਇਹ ਤੋਂ ਬਾਅਦ ਚੋਂ ਆਪਾਂ ਡਾ ਡੂ ਕੇ ਪਕਾਈ ਪਕੂਈ ਕਰਕੇ ਕਿਵੇਂ ਨਾ ਕਿਵੇਂ ਕਰਕੇ ਉਹਨੂੰ ਡਾ ਕੇ ਉੱਥੋਂ ਫਿਰ ਸਤਰੀ ਤੇ ਫਰਕਾ ਕੇ ਹਤਰੀ ਤੇ ਬਿਠਾ ਲਿਆ ਤੀਗਾ, ਆ ਗਿਆ ਤੀ ਸਤਰੀ ਤੇ ਆ ਗਿਆ ਤੀਗਾ। ਤੇ ਬਾਕੀ ਮੱਝਾਂ ਦੀਆਂ ਵੀ ਧਾਰਾਂ ਚੋਲੀਆਂ ਹੁਣ ਬਸ ਓਕੇ ਰਿਪੋਰਟ ਆ ਹੈ ਨਾ। ਤੇ ਬਾਕੀ ਹੁਣ ਆਪਾਂ ਤੁਹਾਨੂੰ ਕੱਲ੍ਹ ਕੱਲ੍ਹ ਵਾਲੇ ਬਲੌਗ 'ਚ ਦਿਖਾਵਾਂਗੇ। ਤੇ ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਾਕੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਤੁਹਾਡੇ ਲਈ ਡੇਲੀ ਬਲੌਗ ਲੈ ਕੇ ਆਉਂਦੇ ਰਿਹਾ ਕਰਾਂਗੇ। ਮਿਲਾਂਗੇ ਹੋਰ ਵੀਡੀਓ 'ਚ, ਧੰਨਵਾਦ ਜੀ।